ਕੀ ਡਸਟ ਡਸਟ ਨਹੀਂ ਲੱਗ ਰਹੀ ਜਿਹੜੀ ਡਿਲੇ ਹੈ ਨਹੀਂ ਜਿੰਨਾ ਚਿਰ ਤੋਂ ਵਾਦੀ ਆ ਨਹੀਂ ਜਿਨਾੰਤਰ ਜਿੰਨ ਤੋਂ ਬਾਦ ਤੱਕ ਇਹ ਸਾਰੀ ਐਕਸਪਲੇਨ ਕਰਕੇ ਬਾਹਰ ਸਟੈਂਡ ਕਰੋ ਸਰ ਕ੍ਰੈਡਿਟ ਡਿਪਾਰਟਮੈਂਟ ਦੇ ਵਿੱਚ ਆ ਜਾਜਣ ਚੈੱਕ ਕੀਤੀ ਹੈ ਸਰ ਅੱਜ ਇੱਕ ਸਹਿਜ ਐਂਟੈਕਸੇਸ਼ਨ ਭਵਨ ਦੇ ਅੰਦਰ ਆਇਾਂਗੇ ਕਿਉਂਕਿ ਕਾਫੀ ਵਾਰ ਸੇ ਤੋਂ ਸਾਡੇ ਅਫਸਰ ਸਾਹਿਬਾਨ ਨੂੰ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਕਾਫੀ ਸਰੀਆਂ ਫਾਈਲਾਂ ਚ 2 ਦਿਨ ਦਾ 3 ਦਿਨ ਦਾ 4 ਦਿਨ ਦਾ ਡਿਲੇ ਹੋ ਜਾਂਦਾ ਯਾਨੀ ਕਿ ਫਾਈਲ ਦੋ ਦੋ ਤਿੰਨ ਤਿੰਨ ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਰਹਿੰਦੀ ਉਹ ਕਲੀਅਰਲੀ ਹੁੰਦੀ ਔਰ ਉਸ ਕਰਕੇ ਕਰਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ ਸੋ ਇਹ ਸ਼ਿਕਾਇਤ ਵੀ ਨਹੀਂ ਸੀ ਆ ਚੈਕਿੰਗ ਕੀਤੀ ਜਾਗੀ ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲੈਕਟ ਕੀਤਾਗਾ ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ ਚ ਲਿਆਗਾ ਉਸ ਰਿਕਾਰਡ ਨੂੰ ਦੇਖਾਂਗੇ ਜਿਹਦਾ ਵੀ ਜਿਸ ਵੀ ਅਫਸਰ ਦੀ ਜਿਸ ਵੀ ਕਲਰਕ ਦੀ ਅਫਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਗੀ ਅੰਬਕੀ ਸਰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰਕਰ ਮੈਸੇਜ ਬੜਾ ਸਪਸ਼ਟਾ ਕਿ ਕੋਈ ਵੀ ਫਾਈਲ ਕਿਸੇ ਵੀ ਅਫੀਸਰ ਕੋਲੇ ਜਦੋਂ ਆਉਂਦੀ ਹੈ ਤਾਂ ਤੁਰੰਤ ਵਿਦਰਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆਗਾ ਉਸ ਟਾਈਮ ਦੇ ਦਰਾਂ ਤੁਸੀਂ ਉਤੇ ਐਕਸ਼ਨ ਲਓ ਜੋ ਵੀ ਤੁਹਾਡਾ ਫੈਸਲਾ ਬਣਦਾਗਾ ਫੈਸਲਾ ਪੋਜ਼ਿਟਿਵ ਨੈਗੇਟਿਵ ਦੀ ਮੈਂ ਗੱਲ ਨਹੀਂ ਕਰਦਾ ਫੈਸਲਾ ਜਿਹੜਾ ਹੈਗਾਗਾ ਉਹਦੇ ਤੇ ਲੈਣਾ ਪੜਦਾ ਜੇ ਫੈਸਲਾ ਨਹੀਂ ਲੈਂਦੇ ਤੈਤ ਪੀਜ਼ ਕਿ ਕਿਤਨਾ ਕਿਤੇ ਕ腐ਸ਼ਨ ਵੱਲ ਉਂਗਲ ਜਾਂਦੀ ਆ ਡਿਲੇ ਵੀ ਜਿਹੜੀ ਹੁੰਦੀ ਆ ਕਿਸੇ ਕੰਮ ਚ ਡਿਲੇ ਕਰਨਾ ਉਹ ਵੀ ਵੈਸੇ ਮੈਂ ਸਮਝਦਾ ਕ腐ਸ਼ਨ ਹੀ ਮੰਨੀ ਜਾਂਦੀ ਉਸ ਇਸ ਗੱਲ ਕਰਕੇ ਬਿਲਕੁਲ ਟੋਲਰੇਟੇਟ ਨਹੀਂ ਕੀਤਾ ਜਾਊਗਾ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇੱਕ ਤੋਂ ਵਿਅਕਤੀ ਜਿਹੜੇ ਨੇਗੇ ਗੈਰ ਹਾਜ਼ਰ ਨੇਗੇ ਉਹਨਾਂ ਦੇ ਖਿਲਾਫ ਵੀ ਉਸੇ ਕਾਰਵਾਈ ਕਰਾਂਗੇ ਸਰ ਸਾਹਿਬ ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜੀ ਕਾਫੀ ਚੋਰੀ ਫੜੀ ਸੀ ਵਾਧਾ ਹੋਇਆ ਸੀ ਲੱਗਦਾ ਵੀ ਦੁਬਾਰਾ ਉਸ ਤਰ੍ਹਾਂ ਤੁਸੀਂ ਅਤਨਛੇ ਦੀ ਚੈਕਿੰਗ ਕਰੋਗੇ ਬਿਲਕੁਲ ਆਉਣ ਵਾਲੇ ਸਮੇਂ ਚ ਚੈਕਿੰਗ ਕਰਾਂਗੇ ਜੀ ਕ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਨੇਗੇ ਉਹਨਾਂ ਨੂੰ ਫੜਨਾ ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਹਿਬਾਨ ਦਾ ਕੰਮ ਹੁੰਦਾਗਾ ਪਰ ਲੇਕਿਨ ਸਮੇਂ ਸਮੇਂ ਸਿਰ ਮੈਂ ਵੀ ਖੁਦ ਜਾਣਾਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅچھے ਤਰੀਕੇ ਨਾਲ ਕੰਮ ਕਰਦੇ ਰਹਿਣ ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮੇਰੇ ਵੱਲ ਮਿਲੇ ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅچھے ਤਰੀਕੇ ਨਾਲ ਹੋ ਕੰਮ ਕਰਦੀ ਉਹਨੂੰ ਤਾਕਤ ਮਿਲਦੀ ਹੈ ਥੈਂਕ ਯੂ ਸਰ ਥੈਂਕ ਯੂ ਸਰ